ਬਾਪੂ ਜੀ ਨੂੰ waheguru ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਸਤਿਨਾਮ waheguru, ਸਤਿਨਾਮ waheguru.
ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਬਾਪੂ ਗੁਲਾਬ ਸਿੰਘ ਦਾ ਜ਼ਿੰਦਗੀ ਦਾ ਅਸਲ ਸੱਚ ਪਤਾ ਲੱਗ ਸਕੇ। ਬਾਪੂ ਗੁਲਾਬ ਸਿੰਘ 9ਵੇਂ ਮਹੀਨੇ ਦੀ 16 ਤਰੀਕ ਨੂੰ supneya da ghar ਆਏ ਸੀ। ਬਾਪੂ ਸਤਿ ਸ੍ਰੀ ਅਕਾਲ, ਕੀ ਨਾਂ ਤੇਰਾ? ਹੈਂ? ਗੁਲਾਬ ਸਿੰਘ। ਤੇ ਬਾਪੂ ਜੀ 18 ਤਰੀਕ ਨੂੰ ਸਵਰਗ ਸਿਧਾਰ ਗਏ। 2 ਦਿਨਾਂ ਦਾ ਸਫ਼ਰ ਬਾਪੂ ਨੇ supneya da ghar 'ਚ ਤੈਅ ਕੀਤਾ। ਬਾਪੂ ਨੇ ਆਪਦੇ ਬਾਰੇ 'ਚ ਦੱਸਿਆ ਵੀ ਮੇਰਾ ਪਿੰਡ ਦਰੌਦੀ ਆ, ਤਹਿਸੀਲ ਨਰਵਾਣਾ ਵਾ, ਜ਼ਿਲ੍ਹਾ ਜੀਂਦ ਆ ਤੇ ਹਰਿਆਣਾ ਵਾ। ਇਹ ਜਾਣਕਾਰੀਆਂ ਹਜੇ ਇਕੱਠੀਆਂ ਕਰ ਹੀ ਰਹੇ ਸੀ ਤੇ ਜਦ ਨੂੰ ਬਾਪੂ ਚੜ੍ਹਾਈ ਕਰ ਗਿਆ। ਅਸੀਂ ਬੇਨਤੀ ਵੀ ਕਰਦੇ ਹਾਂ ਬਾਪੂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਜੇ ਕੋਈ ਹਜੇ ਵੀ ਸਾਡੀ ਕੋਈ ਵੀਡੀਓ ਦੇਖਦਾ, ਬਾਪੂ ਜੀ ਦੀ ਅੰਤਿਮ ਅਰਦਾਸ ਹੋਊਗੀ, ਉਹਦੇ ਵਿੱਚ ਆ ਕੇ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ। ਕਿਤੋਂ ਤਾਂ ਬਾਪੂ ਆਇਆ ਸੀ, ਕਿਤੇ ਤਾਂ ਜੰਮਿਆ ਸੀ ਬਾਪੂ, ਕਿਸੇ ਦਾ ਤਾਂ ਧੀ ਪੁੱਤ, ਕਿਸੇ ਦਾ ਭੈਣ ਭਰਾ, ਕਿਸੇ ਦਾ ਚਾਚਾ ਤਾਇਆ ਮਾਮਾ, ਕਿਸੇ ਦਾ ਕੁਛ ਤਾਂ ਸੀਗਾ ਹੀ ਨਾ ਇਹ।
ਇੱਥੇ ਬਾਈ ਜੀ ਇਹ ਸਬਜ਼ੀ ਮੰਡੀ ਲੁਧਿਆਣਾ ਦੇ ਵਿੱਚ ਪਏ ਨੇ ਬਾਬਾ ਜੀ।
ਮੇਰੇ ਪਰਿਵਾਰ ਦੇ ਦੋ ਮੁੰਡੇ ਪਾਗਲ।
ਠੀਕ।
ਮੇਰੀ ਜਨਾਨੀ ਆਂਦੀ।
ਲੱਤ ਹੁਣ ਬਾਬਾ ਕਿੱਧਰ? ਲੱਤ ਵੀ ਜੀ ਟੁੱਟੀ ਹੋਈ ਹੈ, ਬੰਨ੍ਹਤੀ ਸੀ। ਇੱਕ ਮਿੰਟ ਰੁਕ ਜਾਓ, ਰੁਕ ਜਾਓ।
ਸਤਨਾਮ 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 ਜੀ। ਜਪੋ ਸਤਨਾਮ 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 ਜੀ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਲਾਬ ਸਿੰਘ ਸਨ of Mohan Lal. ਬਾਪੂ ਦੀ ਉਮਰ 55-60 ਦੇ ਆਸ-ਪਾਸ ਸੀ ਕਿਤੇ। ਬਾਪੂ 16 ਤਰੀਕ ਨੂੰ ਇਸੇ ਮਹੀਨੇ ਦੀ, 9ਵੇਂ ਮਹੀਨੇ ਦੀ 16 ਤਰੀਕ ਨੂੰ supneya da ghar ਆਏ ਸੀ। ਅਸੀਂ ਲੁਧਿਆਣੇ ਸਬਜ਼ੀ ਮੰਡੀ ਤੋਂ ਬਾਪੂ ਜੀ ਨੂੰ ਲੈ ਕੇ ਆਏ ਜਾ ਕੇ। ਤੇ ਬਾਪੂ ਜੀ 18 ਤਰੀਕ ਨੂੰ ਸਵਰਗ ਸਿਧਾਰ ਗਏ। 2 ਦਿਨਾਂ ਦਾ ਸਫ਼ਰ ਬਾਪੂ ਨੇ supneya da ghar 'ਚ ਤੈਅ ਕੀਤਾ। ਬਾਪੂ ਜੀ ਦੀ ਸੇਵਾ ਦੇ ਸੂਤਰਧਾਰ ਸੀ ਜਿਹੜੇ ਵੀਰੇ ਸਾਰੇ, ਜਿਨ੍ਹਾਂ ਨੇ ਸਾਨੂੰ ਬਾਪੂ ਜੀ ਦੀਆਂ ਵੀਡੀਓ ਬਣਾ ਕੇ ਭੇਜੀਆਂ, ਜਾਣਕਾਰੀ ਦਿੱਤੀ ਵੀ ਮੰਡੀ ਦੇ ਵਿੱਚ ਇੱਕ ਬਜ਼ੁਰਗ ਪਿਆ। ਜਦੋਂ ਆਇਆ ਸੀ ਉਦੋਂ ਧੌਣ ਦੀ ਕੋਈ ਸਮੱਸਿਆ ਸੀ, ਧੌਣ ਨਹੀਂ ਸੀ ਉਹਦੀ ਮੁੜਦੀ। ਮੰਡੀ ਜਾ ਕੇ ਪੈ ਗਿਆ, ਪਏ ਦੇ ਉੱਤੋਂ ਦੀ ਕੋਈ ਗੱਡੀ ਲੰਘੀ, ਲੱਤ ਟੁੱਟ ਗਈ। ਤੇ ਉਸ ਤੋਂ ਬਾਅਦ ਉੱਥੇ ਪਿਆ ਤੜਫ ਰਿਹਾ ਸੀ। ਸਿਵਲ ਹਸਪਤਾਲ ਵੀ ਭੇਜਿਆ, ਸਿਵਲ ਵਾਲਿਆਂ ਨੇ ਵੀ ਬਸ ਪੱਟੀ ਕਰਕੇ ਉੱਥੋਂ ਵਾਪਸ ਭੇਜਤਾ, ਦਾਖਲ ਨਹੀਂ ਕੀਤਾ ਕਿਉਂਕਿ ਗੁਲਾਬ ਸਿੰਘ ਦੇ ਅੱਗੇ ਪਿੱਛੇ ਕੋਈ ਨਹੀਂ ਸੀ, ਪੈਸੇ ਦੇਣ ਵਾਲਾ ਕੋਈ ਨਹੀਂ ਸੀ। ਮੰਡੀ 'ਚ ਪਿਆ, ਫਿਰ ਬਾਈ ਹੁਣੀ ਉੱਥੇ ਰੋਟੀ ਪਾਣੀ ਦੇਈ ਜਾਂਦੇ ਸੀ, ਡਰਾਈਵਰ ਭਰਾ ਜਿਹੜੇ ਗੱਡੀਆਂ ਵਾਲੇ ਉੱਥੇ ਬਹਿੰਦੇ ਉੱਠਦੇ ਸੀ ਜਾਂ ਆਸ-ਪਾਸ ਦੇ ਵੀਰ। ਤਾਂ ਬਾਪੂ ਜੀ ਦੇ ਬਾਰੇ ਵੀਰ ਉਹਨਾਂ ਨੇ ਸਾਡੇ ਨਾਲ ਸਾਂਝ ਪਾਈ, ਸਾਨੂੰ ਵੀਡੀਓ ਭੇਜੀ, ਅਸੀਂ ਉੱਥੇ ਪਹੁੰਚੇ।
ਕੀ ਹੋਇਆ ਬਾਪੂ ਜੀ ਨੂੰ? ਬਾਪੂ ਸਤਿ ਸ੍ਰੀ ਅਕਾਲ।
ਬਾਪੂ ਨੇ ਆਪਣਾ ਨਾਂ ਗੁਲਾਬ ਸਿੰਘ ਦੱਸਿਆ।
ਕੀ ਹੋਇਆ ਬਾਪੂ?
ਬਾਪੂ ਨੇ ਦੱਸਿਆ ਵੀ ਮੈਂ ਡੈਰੀਆਂ 'ਚ ਕੰਮ ਕਰਦਾ ਹੁੰਦਾ ਸੀ, ਇੱਥੇ ਪਮਾਲ ਪਿੰਡ ਜੀਤੂ ਦੀ ਡੈਰੀ ਤੇ ਵੀ ਕੰਮ ਕੀਤਾ ਬਾਪੂ ਨੇ ਦੱਸਿਆ, ਹੋਰ ਵੀ ਡੈਰੀਆਂ ਤੇ ਕੰਮ ਕੀਤਾ।
ਕਾਕਾ।
ਬਾਪੂ ਨੇ ਆਪਦੇ ਬਾਰੇ 'ਚ ਦੱਸਿਆ ਵੀ ਮੇਰਾ ਪਿੰਡ ਦਰੌਦੀ ਆ, ਤਹਿਸੀਲ ਨਰਵਾਣਾ ਵਾ, ਜ਼ਿਲ੍ਹਾ ਜੀਂਦ ਆ ਤੇ ਹਰਿਆਣਾ ਵਾ। ਪਰ ਦਰੌਦੀ ਪਿੰਡ ਅਸੀਂ ਸਰਪੰਚ ਨਾਲ ਵੀ ਗੱਲ ਕੀਤੀ, ਉਹਨਾਂ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਵੀ ਭਾਈ ਇਹ ਹੋ ਸਕਦਾ 20-25 ਸਾਲ ਤੋਂ 30 ਸਾਲ ਤੋਂ ਪਿੰਡ ਆਇਆ ਹੀ ਨਾ ਹੋਵੇ, ਵੀ ਪੁਰਾਣਾ ਬੰਦਾ ਉਸ ਹਿਸਾਬ ਨਾਲ ਤੁਸੀਂ ਮਾੜਾ ਜਿਹਾ ਦੇਖੋ। ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਉਹ ਕਹਿੰਦੇ ਨਹੀਂ ਨਹੀਂ ਜੀ, ਹੈ ਨਹੀਂ ਕੋਈ ਇੱਥੇ। ਉਸ ਤੋਂ ਬਾਅਦ ਬਹੁਤ ਫੋਨ ਲਾਏ, ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ। ਹੋਰ ਵੀ ਜਿੱਥੇ ਜਿੱਥੇ ਕਿ ਸਾਡਾ ਜੀਤੂ ਵੀਰ ਦੇ ਡੈਰੀ ਤੇ ਵੀ ਗੱਲ ਕੀਤੀ, ਜੀਤੂ ਵੀਰ ਨਾਲ, ਪਮਾਲ ਸਰਪੰਚ ਨਾਲ ਵੀ ਗੱਲ ਕੀਤੀ, ਉਹਨੇ ਵੀ ਦੱਸਿਆ ਵੀ ਕਹਿੰਦਾ ਬੰਦੇ ਤਾਂ ਸਾਡੇ ਕੋਲੇ ਬਹੁਤ ਜ਼ਿਆਦਾ ਆਉਂਦੇ ਆ, ਵੀ ਹੁਣ ਧਿਆਨ 'ਚ ਨਹੀਂ, ਵੀ ਇਹਦੇ ਬਾਰੇ 'ਚ ਇੰਨਾ ਕੀ ਪਤਾ ਵੀ ਇਹ ਗੁਲਾਬ ਇਹਦਾ ਨਾਂ ਸੀਗਾ, ਵੀ ਇਹ ਹਰਿਆਣੇ ਦਾ ਸੀਗਾ, ਇਹਦਾ ਕੋਈ ਨੰਬਰ ਜਾਂ ਕੋਈ ਸੰਪਰਕ ਸਾਡੇ ਕੋਲੇ ਕੋਈ ਨਹੀਂ। ਇਹ ਜਾਣਕਾਰੀਆਂ ਹਜੇ ਇਕੱਠੀਆਂ ਕਰ ਹੀ ਰਹੇ ਸੀ ਤੇ ਜਦ ਨੂੰ ਬਾਪੂ ਚੜ੍ਹਾਈ ਕਰ ਗਿਆ। ਬਾਪੂ ਦੀ ਜਿੰਨੀ ਕੁ ਵੀ ਸਵਾਸਾਂ ਦੀ ਪੂੰਜੀ ਲਿਖੀ ਸੀ ਮਹਾਰਾਜ ਨੇ, ਬਾਪੂ ਨੇ ਪੂਰੀ ਕਰਦਿਆਂ ਅਕਾਲ ਚਲਾਣਾ ਕਰ ਗਏ। ਉਸ ਤੋਂ ਬਾਅਦ ਬਾਪੂ ਜੀ 18 ਤਰੀਕ ਦੇ ਸਵਰਗਵਾਸ ਹੋਏ ਨੇ, 19 ਤਰੀਕ, 20 ਤਰੀਕ, ਅੱਜ 21 ਤਰੀਕ ਆ। 3 ਦਿਨ ਅਸੀਂ ਇੰਤਜ਼ਾਰ ਕੀਤਾ ਵੀ ਚਲੋ ਕੋਈ ਨਾ ਕੋਈ ਤਾਂ ਆਵੇ ਅੱਗੇ ਜਿਹੜਾ ਕਹੇ ਵੀ ਹਾਂ ਇਹ ਸਾਡਾ ਸੀ। ਬਾਪੂ ਜੀ ਨੂੰ ਜਦੋਂ ਲੈ ਕੇ ਆਏ ਸੀ, ਬਾਪੂ ਦੇ ਆਹ ਦਾੜੇ ਦੇ ਵਿੱਚ ਜੂਆਂ ਦੇ ਛੱਜੇ ਬਣੇ ਹੋਏ ਸੀ ਏਡੇ ਏਡੇ, ਬਹੁਤ ਜ਼ਿਆਦਾ ਜੂਆਂ ਸੀ। ਬਾਪੂ ਦੀਆਂ ਜਿਵੇਂ ਪਸਲੀਆਂ ਅੰਦਰੋਂ ਗਲੀਆਂ ਪਈਆਂ ਸੀ, ਇਨਫੈਕਸ਼ਨ ਇੰਨੀ ਜ਼ਿਆਦਾ ਸੀ, ਰੇਸ਼ਾ ਇੰਨਾ ਜ਼ਿਆਦਾ ਸੀ ਛਾਤੀ ਦੇ ਵਿੱਚ, ਟੀਬੀ ਦੇ ਕਾਰਨ ਅੰਦਰਲੀਆਂ ਲੰਗਸ ਵਗੈਰਾ ਗਲੇ ਪਏ ਸੀ, ਸਾਰੇ ਖਤਮ ਹੋਏ ਪਏ ਸੀ। ਪਰ ਇਸ ਗੱਲ ਦਾ ਦੁੱਖ ਵੀ ਆ ਵੀ ਅਸੀਂ ਬਾਪੂ ਜੀ ਦੀ ਹੋਰ ਸੇਵਾ ਨਹੀਂ ਕਰ ਸਕੇ, ਸਾਨੂੰ 2 ਦਿਨ ਹੀ ਸਮਾਂ ਮਿਲਿਆ। ਇਸ ਗੱਲ ਦਾ ਸਕੂਨ ਵੀ ਆ ਵੀ ਬਾਪੂ ਉੱਥੇ ਸੜਕ ਤੇ ਰੁਲ ਕੇ ਪੂਰਾ ਨਹੀਂ ਹੋਇਆ, ਘੱਟੋ ਘੱਟ ਸੁਪਨਿਆਂ ਦੇ ਘਰ ਆ ਕੇ ਬਾਪੂ ਦਾ ਅੱਜ ਅੰਤਮ ਸੰਸਕਾਰ, ਉਹ ਵੀਰ ਜਿਹੜੇ ਬਾਪੂ ਦੇ ਕਿਤੇ ਨਾ ਕਿਤੇ ਆਪਣਾ ਕੋਈ ਰਿਸ਼ਤਾ ਰੱਖਦੇ ਸੀ ਇਨਸਾਨੀਅਤ ਦਾ, ਉਹ ਵੀ ਸਾਰੇ ਇਕੱਤਰ ਹੋਏ ਨੇ, ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਵੀ। ਅਸੀਂ ਅੱਜ ਬਾਪੂ ਜੀ ਦਾ ਅੰਤਮ ਸੰਸਕਾਰ ਇੱਥੇ ਪਿੰਡ ਹਸਨਪੁਰ ਕਰਨ ਜਾ ਰਹੇ ਹਾਂ। ਇੱਥੇ ਹੀ ਬਾਪੂ ਜੀ ਦਾ ਫਿਰ ਗੁਰਦੁਆਰਾ ਸਾਹਿਬ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾਏ ਜਾਣਗੇ, ਉਸ ਤੋਂ ਬਾਅਦ ਭੋਗ ਪਾਇਆ ਜਾਊਗਾ। ਇਹ ਜ਼ਿੰਮੇਵਾਰੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਭਾਗਾਂ 'ਚ ਲਿਖੀ, ਸਾਨੂੰ ਬਖਸ਼ੀ। ਬਾਪੂ ਜੀ ਨੂੰ waheguru ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਪਰ ਉੱਥੇ ਹੀ ਅਸੀਂ ਬੇਨਤੀ ਵੀ ਕਰਦੇ ਹਾਂ ਬਾਪੂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਜੇ ਕੋਈ ਹਜੇ ਵੀ ਸਾਡੀ ਕੋਈ ਵੀਡੀਓ ਦੇਖਦਾ ਤਾਂ ਜ਼ਰੂਰ ਬਾਪੂ ਜੀ ਦੇ ਅਸਥ ਚੁਗਣੇ ਆ, ਫੁੱਲ ਚੁਗਣੇ ਆ ਪਰਸੋਂ ਨੂੰ, ਉਹਦੇ 'ਚ ਆ ਕੇ ਸਾਡੇ ਨਾਲ ਹਿੱਸਾ ਬਣੋ। ਬਾਪੂ ਜੀ ਦੀ ਅੰਤਿਮ ਅਰਦਾਸ ਹੋਊਗੀ, ਉਹਦੇ ਵਿੱਚ ਆ ਕੇ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ। ਕਿਤੋਂ ਤਾਂ ਬਾਪੂ ਆਇਆ ਸੀ, ਕਿਤੇ ਤਾਂ ਜੰਮਿਆ ਸੀ ਬਾਪੂ, ਕਿਸੇ ਦਾ ਤਾਂ ਧੀ ਪੁੱਤ, ਕਿਸੇ ਦਾ ਭੈਣ ਭਰਾ, ਕਿਸੇ ਦਾ ਚਾਚਾ ਤਾਇਆ ਮਾਮਾ, ਕਿਸੇ ਦਾ ਕੁਛ ਤਾਂ ਸੀਗਾ ਹੀ ਨਾ, ਇਹ ਕੋਈ ਤਾਂ ਸਾਹਮਣੇ ਆਵੇ। ਇਸ ਕਾਰਜ ਲਈ ਤੁਸੀਂ ਵੀ ਸਾਡਾ ਸਾਥ ਦਿਓ, ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਬਾਪੂ ਗੁਲਾਬ ਸਿੰਘ ਦਾ ਜ਼ਿੰਦਗੀ ਦਾ ਅਸਲ ਸੱਚ ਪਤਾ ਲੱਗ ਸਕੇ, ਬਾਪੂ ਦੇ ਆਪਣਿਆਂ ਤੱਕ ਇਹ ਸੁਨੇਹਾ ਪਹੁੰਚ ਸਕੇ। ਬਾਕੀ ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ ਜਿਨ੍ਹਾਂ ਨੇ ਇਹ ਸੇਵਾ ਸਾਡੇ ਨਾਲ ਹੋ ਕੇ ਕਰਵਾਈ। ਬਾਪੂ ਜੀ ਦੀ ਆਤਮਾ ਦੀ ਸ਼ਾਂਤੀ ਲਈ ਸਾਰੇ ਅਰਦਾਸ ਕਰੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੁਲਵਿੰਦਰ ਸਿੰਘ ਬੂਟਾ, ਗਗਨਵੀਰ, ਹਰਪ੍ਰੀਤ ਸਿੰਘ ਤੇ ਦੀਪਵੀਰ, ਇਹ ਵੀਰ ਸਾਡੇ ਕੋਲ ਸ਼ਾਮਲ ਹੋਏ ਨੇ। ਥੱਲੇ ਰੱਖ ਲਓ ਪੁੱਤ।
ਨਾਮ waheguru, ਨਾਮ waheguru, ਸਤਿ waheguru, ਸਤਿ
ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ waheguru.
ਗੁਰੂ, ਸਤਿਨਾਮ।
waheguru, ਸਤਨਾਮ waheguru, ਸਤਨਾਮ waheguru.
waheguru ਸਾਹਿਬ ਜੀ, ਤੁਧ ਅੱਗੇ ਅਰਦਾਸ ਹਮਾਰੀ। ਜਿਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰੋ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਈ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਬਿਹ ਜੀ ਕਾ ਧਿਆਨ ਧਰ ਬੋਲਣਾ ਜੀ waheguru. ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਸੱਚੇ ਪਿਤਾ waheguru ਜੀਓ। ਧੰਨ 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 ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀਆਂ ਦਾ ਪਾਵਨ ਮੁਖ ਵਾਕ ਹੈ, ਜੇਹਾ ਚਿਰੇ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸੱਦੇ ਉੱਠ ਜੀ ਦੇ ਮਹਾਵਾਕਾਂ ਅਨੁਸਾਰ ਆਪ ਜੀ ਦਾ ਭੇਜਿਆ ਹੋਇਆ ਜੀਵ ਬਾਪੂ ਗੁਲਾਬ ਸਿੰਘ ਜੀ ਨੂੰ ਜਿਤਨੇ ਵੀ ਸਵਾਸਾ ਰੂਪੀ ਕੁੰਜੀ ਲਿਖ ਕੇ ਇਸ ਸੰਸਾਰ ਵਿੱਚ ਭੇਜਿਆ ਸੀ, ਉਹਨਾਂ ਨੂੰ ਪੂਰੇ ਕਰਦੇ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ ਕਮਲਾਂ ਪਾਸ ਜਾ ਪ੍ਰਾਜੇ ਹਨ। ਉਹਨਾਂ ਦੇ ਪੰਜ ਭੌਤਿਕ ਸਰੀਰ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਬਾਪੂ ਗੁਲਾਬ ਸਿੰਘ ਜੀ ਕੋਲੋਂ ਸੰਸਾਰਕ ਯਾਤਰਾ ਕਰਦਿਆਂ ਹੋਇਆਂ ਹੋਈਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਆਪਣਾ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਆਪ ਜੀ ਕੋਲ ਕਿਰਪਾ ਪੰਜ ਭੌਤਿਕ ਸਰੀਰ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ।
waheguru ਜੀ ਕਾ ਖਾਲਸਾ,
ਬੋਲੇ ਸੋ ਨਿਹਾਲ। waheguru ਜੀ ਕੀ ਫਤਿਹ। 29 ਤਰੀਕ ਤੇ ਦਿਨ ਐਤਵਾਰ, ਬਾਪੂ ਗੁਲਾਬ ਸਿੰਘ ਜੀ ਦੀ ਅੰਤਿਮ ਅਰਦਾਸ, ਬਾਪੂ ਜੀ ਦਾ ਭੋਗ ਆ, ਵੱਡੇ ਗੁਰਦੁਆਰਾ ਸਾਹਿਬ ਵਿਖੇ ਪਵੇਗਾ। ਐਤਵਾਰ ਦਾ ਦਿਨ 29 ਤਰੀਕ ਆ। ਸਾਰਿਆਂ ਨੇ ਆਪਾਂ ਬਾਪੂ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਵਾਸਤੇ ਪਹੁੰਚਣਾ ਵਾ। ਜਿਹੜੇ ਕੋਈ ਵੀਰ ਭਰਾ ਸਾਡੀ ਇਸ ਵੀਡੀਓ ਨੂੰ ਵੀ ਦੇਖਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਬਾਪੂ ਜੀ ਦੀ ਅੰਤਿਮ ਅਰਦਾਸ 'ਚ ਜ਼ਰੂਰ ਸ਼ਾਮਲ ਹੋਵੋ, ਜੇ ਅੰਤਿਮ ਸਫ਼ਰ 'ਚ ਨਹੀਂ ਆ ਸਕੇ, ਜਿਹੜੇ ਕੋਈ ਬਾਪੂ ਜੀ ਦੇ ਆਪਣੇ ਨੇ, ਕੋਈ ਆਪਣੇ ਰਿਸ਼ਤਿਆਂ ਦੇ ਵਿੱਚੋਂ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।